ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਪਸ ਸਾਡੀ ਟੀਮ ਜਿਹੜੀ ਹੈ ਵਾਪਸ ਪਿੰਡਾਂ ਦੇ ਵਿੱਚ ਨੇ, ਜਿਹੜੇ ਹੜ੍ਹ ਪੀੜਿਤ ਪਿੰਡ ਬਹੁਤ ਜ਼ਿਆਦਾ ਨੇ ਉੱਥੇ ਪਹੁੰਚ ਰਹੇ ਨੇ। ਕੱਲ ਅਸੀਂ ਕੰਬੋ ਕਲਾਂ ਤੇ ਕੰਬੋ ਖੁਰਦ ਧਰਮਕੋਟ ਦੇ ਪਿੰਡਾਂ ਦੇ ਵਿੱਚ ਪਹੁੰਚੇ। ਅੱਜ ਸੰਘੇੜਾ ਦੇ ਵਿੱਚ ਮੇਰੀ ਸਿਸਟਰ ਮਾਲਵਿਕਾ ਸੂਦ ਆਲਰੇਡੀ ਪਹੁੰਚ ਗਈ ਹੈ। ਕੱਲ ਵੀ ਉੱਥੇ ਹੀ ਸੀ ਉਹ। ਸਾਰਾ ਦਿਨ ਲੱਗ ਜਾਂਦਾ ਇਹਨਾਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹੋਏ, ਤੇ ਇਸ ਲਈ ਕਈ ਪਿੰਡਾਂ 'ਚ ਪਹੁੰਚਣ ਨੂੰ ਸਾਨੂੰ ਟਾਈਮ ਲੱਗੂਗਾ, ਲੇਕਿਨ ਵਾਅਦਾ ਜ਼ਰੂਰ ਕਰਦੇ ਹਾਂ ਕਿ ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਾਡੇ ਕੰਟੈਕਟਸ ਨੇ ਜਿਹੜੇ ਆਲਰੇਡੀ ਤੁਹਾਡੇ ਨਾਲ ਟੱਚ ਵਿੱਚ ਨੇ ਔਰ ਜਿਨ੍ਹਾਂ ਨਾਲ ਨਾ ਅਸੀਂ ਜੁੜ ਪਾਈਏ, ਪਲੀਜ਼ ਸਾਨੂੰ ਮੈਸੇਜ ਕਰੋ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਾਂ ਸਾਡੀ ਟੀਮ ਜਾਂ ਮੇਰੀ ਭੈਣ ਮਾਲਵਿਕਾ ਤੁਹਾਡੇ ਤੱਕ ਪਹੁੰਚ ਕੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ। ਪਰ ਇਹੀ ਕਹਾਂਗੇ ਕਿ ਜਿੰਨਾ ਸੱਟ ਵੱਜੀ ਹੈ ਇਹ floods ਦੇ ਕਾਰਨ, ਥੋੜਾ ਟਾਈਮ ਲੱਗੂਗਾ ਵਾਪਸ ਪੈਰਾਂ ਤੇ ਖੜੇ ਹੋਣ ਨੂੰ, ਲੇਕਿਨ ਅਸੀਂ ਜੁੜੇ ਰਵਾਂਗੇ ਐਂਡ ਤੱਕ, ਭਾਵੇਂ 1 ਮਹੀਨਾ, 2 ਮਹੀਨਾ, 3 ਮਹੀਨੇ, ਜਿੰਨਾ ਵੀ ਸਮਾਂ ਲੱਗੇ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਡੇ ਨੁਕਸਾਨ ਹੋਏ ਕਿਸ ਤਰ੍ਹਾਂ ਰਲ ਮਿਲ ਕੇ ਅਸੀਂ ਪੂਰੇ ਕਰੀਏ, ਤਾਂ ਕਿ ਵਾਪਸ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਪੰਜਾਬ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ। इंतजार नहीं करते कि मदद कहाँ से आएगी, बस आप खड़े हुए हैं और खुद के लिए ये बना देते हैं। और ये बांध बनाया इन लोगों ने, और आप देख सकते हैं कि पीछे आप पूरा घर दिखाएंगे तो पानी यहाँ तक पूरा ऊपर आ गया था। घर की भी हालत जो है खराब हो गई है, लेकिन जज्बा जो एकदम कायम है। कहते हैं हम लोग। और कंवलजीत जी कि जब हम घर पे पहुंचे तो चेहरे पे पूरी खुशी थी, स्माइल थी। और गुरजोत आप देख ही रहे हो, बाई जी हमारे सब खड़े हुए हैं यहाँ पे। तो क्या ਮੁਸ਼ਕਿਲ ਆਈ ਤੁਹਾਨੂੰ ਇੱਥੇ ਜਦੋਂ ਆਇਆ ਪਾਣੀ? ਬਹੁਤ ਔਖਾ ਹੋ ਗਿਆ ਸੀ?
ਹਾਂਜੀ, ਬਹੁਤ ਆ। ਵੇਖੋ, ਸਾਰਾ ਪਾਣੀ ਭਰਿਆ ਹੋਇਆ ਸੀ, ਤਾਂ ਢਹਿ ਢੂ ਗਏ ਕਮਰੇ, ਕੁਛ ਬਰਾਂਡੇ ਬਰੂੰਡੇ ਪਏ ਤਾਂ ਸਾਰਾ ਕੁਝ ਨੁਕਸਾਨ ਵਾਵਾ ਹੋ ਗਿਆ।
ਕੋਈ ਨਹੀਂ, ਮੈਂ ਆਇਆ, ਮੈਂ ਬਾਈ ਜੀ ਨੂੰ ਦੱਸਿਆ, ਤੁਹਾਨੂੰ ਬਾਈ ਜੀ ਦੱਸਾਂਗੇ।
ਹਾਂਜੀ।
ਆਪ ਬਾਈ ਜੀ ਹੈਗੇ ਆ।
ਭਾਜੀ ਹੈ ਸਾਡੇ।
ਭਾਜੀ ਨੂੰ ਮੈਂ ਪੂਰਾ ਕਿਹਾ, ਮੈਂ ਕਿਹਾ ਮੈਨੂੰ ਲਿਸਟਾਂ ਦੱਸਿਓ ਜਿਹੜੇ ਜਿਹੜੇ ਘਰਾਂ 'ਚ ਤਕਲੀਫਾਂ ਨੇ।
ਹਾਂਜੀ।
ਮੈਂ ਇੱਥੋਂ ਸਮਾਨ ਭਿਜਵਾਉਂਗਾ, ਫਿਰ ਤੁਸੀਂ ਵਾਪਸ ਬਣਾਵਾਂਗੇ ਘਰ ਤੁਹਾਡੇ।
ਭਾਜੀ ਹੈ ਸਾਡੇ ਲਾਗੋਂ ਹੀ ਹੈ।
ਹਾਂਜੀ ਹਾਂਜੀ, ਨਹੀਂ ਨਹੀਂ, ਬਾਈ ਜੀ ਬਹੁਤ ਅੱਛਾ ਕਰ ਰਹੇ ਆ, ਮਿਲ ਕੇ ਆਪਾਂ ਕਰਾਂਗੇ ਤੁਹਾਡਾ, ਹਨਾ?
ਹਾਂਜੀ।
ਖੁਸ਼ ਰਹੋ ਤੁਸੀਂ ਹਮੇਸ਼ਾ, ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਤੁਹਾਡਾ ਧਿਆਨ ਰੱਖੂਗਾ।
ਹਾਂਜੀ।